ਕੀ ਨਾਮ ਹੈ ਸਰ ਤੁਹਾਡਾ ਜੀ?
ਮੈਂ ਜਸਵਿੰਦਰ ਸਿੰਘ ਰਿਖੀ ਜੀ।
ਰਿਖੀ ਜੀ, ਅੱਜ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਾਰਨ ਹੈ ਜਹਾਂ ਪਿਆ ਤੁਹਾਨੂੰ ਭੁੱਖ ਹੜਤਾਲ ਤੇ ਬੈਠਣਾ ਪਿਆ?
ਇਹਦਾ ਇੱਕ ਬਹੁਤ ਪਿਛਲੇ ਲੰਮੇ ਸਮੇਂ ਤੋਂ ਇਹ ਲਾ ਲਓ ਵੀ ਆਪਾਂ ਅਹ ਕਹੀਏ ਵੀ ਚਾਰ ਸਰਕਾਰਾਂ ਲੰਘ ਚੁੱਕੀਆਂ, ਦੋ ਹਜ਼ਾਰ ਸੱਤ, ਬਾਰਾਂ, ਸਤਾਰਾਂ ਤੇ ਬਾਈ ਦੀ ਸਰਕਾਰ। ਤਾਂ ਧੂਰੀ ਦੇ ਲੋਕਾਂ ਨੂੰ ਇੱਕ ਬਾਈ ਚ ਬਹੁਤ ਵੱਡਾ ਵਾਅਦਾ ਦਿਖਾ- ਅਹ ਸੁਪਨਾ ਦਿਖਾਇਆ ਗਿਆ ਸੀ ਕਿ ਤੁਹਾਡੇ ਧੂਰੀ ਦੇ ਸਾਰੇ ਮਸਲੇ ਨੇ ਜਿਹੜੇ ਉਹ ਅਸੀਂ ਹੱਲ ਕਰਾਂਗੇ। ਧੂਰੀ ਨੂੰ ਮੁੱਖ ਮੰਤਰੀ ਮਿਲਣ ਜਾ ਰਿਹਾ ਤੇ ਮੁੱਖ ਮੰਤਰੀ ਮਿਲੇ ਨੂੰ ਵੀ ਚਾਰ ਸਾਲ ਹੋ ਗਏ। ਤਾਂ ਧੂਰੀ ਦਾ ਸਭ ਤੋਂ ਵੱਡਾ ਮਸਲਾ ਜਿਹੜਾ ਸਾਡਾ ਬਾਜ਼ਾਰ ਵਾਲੇ ਫਾਟਕਾਂ ਦਾ ਓਵਰਬ੍ਰਿਜ ਆ, ਇਹਦਾ ਕੋਈ ਹੱਲ ਨਹੀਂ ਨਿਕਲਿਆ ਹਜੇ ਤੱਕ। ਹਜੇ ਵੀ ਇਹ ਮਸਲੇ ਨੂੰ ਦੋ ਹਜ਼ਾਰ ਸਤਾਈ ਤੱਕ ਖਿੱਚਣ ਦੀ ਤਿਆਰੀ ਆ ਵੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਉਹ ਅਸੀਂ ਇਹੀ ਮੁੱਦੇ ਨੂੰ ਲੈ ਕੇ ਲੜਾਂਗੇ, ਪਰ ਇਹਦਾ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ। ਇਹੀ ਮਸਲੇ ਦੇ ਹੱਲ ਵਾਸਤੇ, ਕਿਉਂਕਿ ਮੇਥੋਂ ਧੂਰੀ ਦੇ ਲੋਕਾਂ ਦੀ ਤਕਲੀਫ ਨਹੀਂ ਦੇਖੀ ਜਾ ਰਹੀ। ਮੈਂ ਖੁਦ ਉਹ ਫਾਟਕਾਂ ਦੇ ਥੱਲੋਂ ਦੀ ਮੋਟਰਸਾਈਕਲ ਲੈ ਕੇ ਲੰਘਦਾ, ਤਾਂ ਜੋ ਤਕਲੀਫਾਂ ਮੇਰੇ ਧੂਰੀ ਦੇ ਲੋਕ ਝੱਲ ਰਹੇ ਨੇ, ਉਹ ਖੁਦ ਮੈਂ ਵੀ ਝੱਲ ਰਿਹਾ। ਤਾਂ ਉਹ ਤ- ਤਕਲੀਫਾਂ ਨੂੰ ਖਤਮ ਕਰਨ ਦੇ ਮਾਰੇ ਨੇ ਅੱਜ ਮੈਂ ਇਹ ਇੱਕ ਰਾਜਨੀਤਿਕ ਮੁੱਦਾ ਖਤਮ ਕਰਨ ਦੇ ਮਾਰੇ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਆ ਕਿ ਇਹਦਾ ਹੱਲ ਕੀਤਾ ਜਾਵੇ। ਜਿਹੜੀ ਸਤਾਈ ਦੀ ਇਲੈਕਸ਼ਨ ਆ, ਉਹ ਧੂਰੀ ਦੀ ਹੋਰ ਡਿਵੈਲਪਮੈਂਟ ਦੇ ਮੁੱਦਿਆਂ ਤੇ ਲੜੀ ਜਾਵੇ। ਇਹ ਮੁੱਦੇ ਨੂੰ ਜੋ ਪਿਛਲੇ ਚਾਰ ਇਲੈਕਸ਼ਨਾਂ ਤੋਂ ਚੱਲਦਾ ਆ ਰਿਹਾ, ਇਹਨੂੰ ਖਤਮ ਕਰਨ ਵਾਸਤੇ ਅੱਜ ਭੁੱਖ ਹੜਤਾਲ ਤੇ।
ਕਿੰਨਾ ਚਿਰ ਤੱਕ ਜਾਰੀ ਰਹੇਗੀ ਤੁਹਾਡੀ ਭੁੱਖ ਹੜਤਾਲ?
ਤੇ ਜਿੰਨਾ ਚਿਰ ਇਹਦਾ ਕੋਈ ਮਸਲੇ ਦਾ ਹੱਲ ਨਹੀਂ ਨਿਕਲਦਾ ਜੀ, ਓਨਾ ਟਾਈਮ ਆਪਾਂ ਭੁੱਖ ਹੜਤਾਲ ਤੇ ਉਰੀ ਬੈਠੇ ਆਂ। ਦਿਨ ਰਾਤ ਮੈਂ ਉਰੀ ਆਂ। ਮੈਂ ਧੂਰੀ ਦੇ ਲੋਕਾਂ ਨੂੰ ਇਹੀ ਬੇਨਤੀ ਕਰਨੀ ਚਾਹਣਾ ਕਿ ਹੁਣ ਤੋਂ- ਮੈਂ ਤਾਂ ਆਪਦੇ ਵਾਅਦੇ ਮੁਤਾਬਕ ਆ ਕੇ ਬਹਿ ਗਿਆ, ਹੁਣ ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਤੁਸੀਂ ਸਾਥ ਦਿਓ, ਨਾਲ ਆ ਕੇ ਬੈਠੋ ਤੇ ਆਪਾਂ ਇਹ ਮਸਲਾ ਹੱਲ ਕਰਵਾਈਏ, ਕਿਉਂਕਿ ਇਹ ਮੈਂ ਕਿਸੇ ਪਾਰਟੀ ਦੇ ਤੌਰ ਤੇ ਨਹੀਂ ਬੈਠਾ। ਧੂਰੀ ਵਾਲਾ ਮੈਂ ਬਕਾਇਦਾ ਅਪੀਲ ਕੀਤੀ ਸੀ ਕਿ ਛੱਡੋ ਪਾਰਟੀਆਂ ਬਾਜ਼ੀਆਂ ਸਾਰੀਆਂ, ਸਾਰੀਆਂ ਪਾਰਟੀਆਂ ਛੱਡ ਕੇ ਆਪਾਂ ਧੂਰੀ ਵਾਲੇ ਬਣੀਏ, ਧੂਰੀ ਵਾਲੇ ਬਣ ਕੇ ਤੇ ਸਾਡੇ ਧੂਰੀ ਦਾ ਮਸਲਾ ਹੱਲ ਕਰਵਾਈਏ। ਅੱਜ ਮੈਂ ਧੂਰੀ ਦਾ ਪੁੱਤ ਹੋਣ ਦੇ ਨਾਤੇ, ਧੂਰੀ ਵਾਲਾ ਬਣ ਕੇ, ਇੱਕ ਧੂਰੀ ਦਾ ਜੰਮਪਲ ਹੋਣ ਦੇ ਨਾਤੇ ਬੈਠਾਂਗਾ ਤੇ ਮੈਂ ਸਾਰੇ ਧੂਰੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਹ ਪਾਰਟੀਆਂ ਬਾਜ਼ੀਆਂ ਚੋਂ ਨਿਕਲ ਕੇ ਧੂਰੀ ਵਾਲੇ ਬਣੋ ਤੇ ਆਓ ਆਪਾਂ ਬੈਠੀਏ ਤੇ ਮਸਲੇ ਦਾ ਹੱਲ ਕਰੀਏ।
ਪਿਛਲੇ ਦਿਨ ਬਿੱਟੂ ਜੀ ਅ, ਰੇਲਵੇ ਮੰਤਰੀ ਆ ਕੇ ਗਏ ਸੀਗੇ, ਉਦੋਂ ਉਹਨਾਂ ਨੇ ਵੀ ਕਿਹਾ ਸੀਗਾ ਕਿ ਪੁਲ ਬਣ ਜਾਊਗਾ, ਪਰ ਹੁਣ ਕੀ ਅੜਿੱਕਾ ਲੱਗ ਰਿਹਾ?
ਹੁਣ ਦੇਖੋ ਜੀ, ਇਹ ਸਰਕਾਰੀ ਸਰਕਾਰਾਂ ਜਾਣਨ ਇਹ ਕੰਮਾਂ ਨੂੰ, ਤਾਂ ਹੀ ਉਹ ਕਹਿ ਰਿਹਾ ਵੀ ਮੁੱਖ ਮੰਤਰੀ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕੀਤੀ ਸੀ ਵੀ ਜੇ ਤੁ- ਪੰਜਾਬ ਸਰਕਾਰ ਵੱਲੋਂ ਕਲੀਅਰ ਆ, ਜਿਵੇਂ ਇਹ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ, ਉਹ ਇਹਨਾਂ ਨੂੰ ਕਹਿ ਰਹੇ ਨੇ, ਜੇ ਭਗਵੰਤ ਮਾਨ ਸਾਹਿਬ ਸੱਚੇ ਨੇ, ਉਹਨਾਂ ਵੱਲੋਂ ਸਾਰਾ ਕੁਝ ਕਲੀਅਰ, ਤਾਂ ਉਹ ਵੀ ਆ ਕੇ ਬੈਠਣ ਉਰੇ, ਕਿਉਂਕਿ ਧੂਰੀ ਨੇ ਉਹਨਾਂ ਨੂੰ ਐਮਐਲਏ ਬਣਾਇਆ, ਧੂਰੀ ਦੇ ਐਮਐਲਏ ਨੇ ਨੁਮਾਇੰਦਗੀ ਕਰਦੇ ਨੇ ਧੂਰੀ ਦੀ, ਅੱਜ ਮੁੱਖ ਮੰਤਰੀ ਨੇ ਪੰਜਾਬ ਦੇ, ਫਿਰ ਉਹ ਬੈਠਣ ਨਾਲ ਆ ਕੇ ਲੋਕਾਂ ਨੂੰ ਪਤਾ ਲੱਗੇ ਵੀ ਭਾਈ ਕਿੱਥੇ ਕਮੀ ਹੈਗੀ।